ਸਰ, ਬਿੱਲ ਤਾਂ ਉਹ ਮੰਨ ਲਓ ਵੀ ਆਪਾਂ ਨੂੰ ਤਾਂ ਦਿੰਦੇ ਵੀ ਜੇ ਬਿੱਲ ਨਾ ਆਪਣੇ ਨਾਮ ਕੱਟ ਦਿੰਦੇ, ਫਿਰ ਸਾਨੂੰ ਸਬਸਿਡੀ ਨਹੀਂ ਸੀ ਮਿਲਣੀ।
ਜੀ।
ਅਤੇ ਸਬਸਿਡੀ ਹੁਣ ਤਾਂ ਮਿਲਣੀ ਹੈ, ਮੰਨ ਲਓ ਵੀ ਜੀ ਜਿਹਦੇ ਨਾਮ 'ਤੇ ਬਿੱਲ ਕੱਟਿਆ ਹੋਇਆ ਸੀ।
ਤੁਹਾਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਤੁਸੀਂ ਉਹਨਾਂ ਤੋਂ ਨਾ ਲੈ ਸਕੇ ਉਦੋਂ, ਸਿਰਫ ਇੱਕ ਉਹ ਨੰਬਰ ਆ ਗਿਆ ਜਾਂ ਸਬਸਿਡੀ ਦਾ ਇਕੱਲਾ ਲਾਲਚ ਹੋ ਗਿਆ ਵੀ ਉਹ ਸਾਨੂੰ ਆ ਜੂਗੀ, ਉਹਦੇ ਮੁਤਾਬਕ ਤੁਸੀਂ ਇਹ ਕੁਝ ਨਹੀਂ ਲਿਆ?
ਬਸ ਐਂ ਅਸੀਂ ਐਂ ਲਾ ਲਓ ਜੀ।
ਸੁਪਰ ਸੀਡਰ ਲਿਆ ਸੀਗਾ ਜਿਹੜਾ ਇਹਨਾਂ ਨੇ, ਤੇ ਇਹਦੇ ਵਿੱਚ ਇਹ ਕਹਿੰਦੇ ਕਿ ਠੱਗੀ ਦਾ ਸ਼ਿਕਾਰ ਹੋਏ ਆ। ਠੱਗੀ ਦਾ ਸ਼ਿਕਾਰ ਹੋਏ ਕਿਵੇਂ? ਜਿਨ੍ਹਾਂ ਤੋਂ ਖਰੀਦਿਆ ਨਾ ਤਾਂ ਉਹ ਗੱਲ ਸੁਣਦੇ ਆ। ਪੂਰਾ ਮਾਮਲਾ ਜਿਹੜਾ ਗਾ ਉਹ ਤੁਹਾਡੇ ਧਿਆਨ 'ਚ ਲਿਆਵਾਂਗੇ। ਕੀ ਨਾਮ ਆਪਣਾ ਜੀ?
ਆਪਣਾ ਨਾਂ ਭੁੱਗਾ ਸਿੰਘ ਹੈ ਜੀ, ਪਿੰਡ ਪਿੰਡ ਦੌਲਤਪੁਰ ਜੀ।
ਜੀ। ਕੀ ਕਹਿਣਾ ਚਾਹੁੰਦੇ, ਕੀ ਤੋਂ ਲਿਆ ਸੀ ਇਹ?
ਇਹ ਜੀ ਮਿਹਰ ਵਾਲਿਆਂ ਤੋਂ ਲਿਆ ਜੀ ਅਸੀਂ।
ਹੂੰ
ਮਿਹਰ ਵਾਲਿਆਂ ਤੋਂ ਅਸੀਂ ਲੈਣ ਗਏ ਸੀ ਰੋਟਾਵੇਟਰ ਜੀ।
ਹੂੰ
ਉਹ ਕਹਿੰਦੇ ਵੀ ਜੇ ਸੁਪਰ ਸੀਡਰ ਦੇ ਦਈਏ ਤਾਂ ਤੁਹਾਨੂੰ ਸਬਸਿਡੀ ਦੇਵਾਂਗੇ।
ਹੂੰ ਜੀ, ਇੱਧਰ ਨੂੰ ਰੱਖੋ ਜੀ।
ਹਾਂਜੀ, ਤੇ ਮਤਲਬ ਹੈ ਜੀ ਅਸੀਂ ਕਿਹਾ ਵੀ ਦੇਖ ਲਓ ਜੇ ਸਬਸਿਡੀ ਦੇਵੋਗੇ, ਸਾਡਾ ਕੋਈ ਨੰਬਰ ਨਹੀਂ ਭਰਿਆ ਹੋਇਆ।
ਹੂੰ
ਕਹਿੰਦੇ ਸਾਡੀ ਜ਼ਿੰਮੇਵਾਰੀ ਹੈ। ਸਾਨੂੰ ਜੀ ਉਹਨਾਂ ਨੇ ਸਾਨੂੰ ਸਬਸਿਡੀ ਇੱਕ ਲੱਖ ਪੰਜ ਹਜ਼ਾਰ ਆ ਜੀ।
ਕਿੰਨੇ ਦੀ ਸਬਸਿਡੀ ਦੇਣੀ ਸੀ ਉਹਨਾਂ ਨੇ ਜੀ? ਹੂੰ
ਕਹਿੰਦੇ ਵੀਹ ਹਜ਼ਾਰ ਰੁਪਈਆ ਕਿਸੇ ਦਾ ਨੰਬਰ ਆਇਆ ਹੋਇਆ ਉਹ ਲਊਗਾ ਤੇ ਪਚਾਸੀ ਤੁਹਾਨੂੰ ਦੇ ਦਾਂਗੇ।
ਹੂੰ ਕਿਹਦਾ ਨੰਬਰ ਆਇਆ, ਕੋਈ ਨਾਂ ਦੱਸਿਆ ਸੀ?
ਨਾ, ਕੋਈ ਨਹੀਂ ਦੱਸਿਆ ਜੀ ਬਿਲਕੁਲ।
ਜੀ, ਤੁਸੀਂ ਪੁੱਛਿਆ ਵੀ ਨਹੀਂ?
ਕਹਿੰਦੇ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੀ ਲੈਣਾ ਇਹ ਗੱਲ ਤੋਂ। ਕਹਿੰਦੇ ਜੀ ਆਪਦਾ ਚੈੱਕ ਦਿੱਤਾ ਜੀ ਉਹਨਾਂ ਨੇ ਸਾਨੂੰ, ਆਪਦਾ ਖੁਦ ਚੈੱਕ।
ਜੀ। ਹੂੰ ਹੂੰ
ਸਾਡਾ ਇੱਕ ਰੋਟਾਵੇਟਰ ਕੱਟ ਲਿਆ ਸੈਕਿੰਡ ਹੈਂਡ ਜੀ, ਉਹ ਪੈਂਤੀ ਹਜ਼ਾਰ ਚ ਕੱਟਿਆ ਜੀ।
ਕਿੰਨੇ ਦਾ ਕੱਟਿਆ ਜੀ? ਇਹ ਕਿੰਨੇ 'ਚ ਮਿਲਿਆ ਸੀ ਜੀ?
ਇਹ ਸਾਨੂੰ ਜੀ ਮਿਲਿਆ ਦੋ ਲੱਖ ਬਾਰਾਂ ਹਜ਼ਾਰ ਰੁਪਏ ਨਾਲ ਲਿਆ ਜੀ, ਦੋ ਲੱਖ ਛਿਆਲੀ ਸੰਤਾਲੀ ਹਜ਼ਾਰ 'ਚ ਜੀ।
ਜੀ ਜੀ।
ਜਿਹੜਾ ਹੈਗਾ ਅੱਠ ਫੁੱਟਾ ਉਹ ਛਪੰਜਾ ਸਤਵੰਜਾ ਦਾ ਕਹਿੰਦੇ, ਇਹ ਦਸ ਹਜ਼ਾਰ ਘੱਟ ਹੈ, ਸੱਤ ਫੁੱਟ ਹੈ ਜੀ।
ਹੂੰ ਹੂੰ ਹੂੰ
ਸੱਤ ਫੁੱਟਾ ਲੈਣ ਦਾ ਕਾਰਨ ਮੇਰੇ ਖੇਤ ਨੂੰ ਗਲੀ ਵੀ ਤੰਗ ਜਾਂਦੀ ਹੈ ਜੀ, ਪਈ ਤੰਗ ਹੈ, ਬਾਕੀ ਗਲੀਆਂ ਗੁਲੀਆਂ ਸਾਡੇ ਤੰਗ ਨੇ।
ਹੂੰ ਹੂੰ
ਮੈਂ ਸੋਚ ਕੇ ਲਿਆ ਤੀ ਜੀ।
ਹੂੰ
ਤੇ ਚੈੱਕ ਆਪਦਾ ਨਾਲ ਦਿੱਤਾ, ਸਾਨੂੰ ਭਰੋਸਾ ਹੋ ਗਿਆ ਮੇਰੇ ਬੱਚਿਆਂ ਵਰਗੇ ਨੇ ਵੀ ਚੱਲ ਕਿੱਧਰ ਜਾਂਦਾ ਆਪਣਾ ਚੈੱਕ, ਆਪਾਂ ਲਾ ਦਾਂਗੇ, ਪੈਸੇ ਆਪਣੇ ਆ ਜਾਣਗੇ।
ਹੂੰ ਹੂੰ
ਉਦੋਂ ਪੈਸੇ ਪੂਰੇ ਲੈ ਲਏ।
ਹੂੰ
ਕਹਿੰਦੇ ਪਾਸਿੰਗ 'ਤੇ ਭੇਜਾਂਗੇ ਅਸੀਂ ਜੀ।
ਹੂੰ
ਮੈਂ ਕਿਹਾ ਅਸੀਂ ਨਹੀਂ ਜਾਣਦੇ, ਤੁਸੀਂ ਭੇਜਣਾ। ਕਹਿੰਦੇ ਹਾਂ ਸਾਡੀ ਵਰਕਸ਼ਾਪ ਛੱਡ ਜਿਓ।
ਹੂੰ
ਮੁੰਡਾ ਉੱਥੇ ਛੱਡਿਆ ਜੀ, ਕਹਿੰਦਾ ਨਾਲ ਚੱਕ ਲਿਆਇਓ।
ਹੂੰ
ਵੀ ਮੁੰਡਾ ਨਾਲ ਚੱਕ ਲੈ ਗਏ, ਛੱਡਿਆ। ਦੂਏ ਦਿਨ ਉਹਨਾਂ ਨੇ ਚੱਕਾ ਹੋਰ ਬੰਦੇ ਦਾ ਦਿੱਤਾ ਜੀ, ਕਿਸੇ ਉਹ ਫੜ ਲਿਆ ਜੀ ਸਾਤੋਂ।
ਜਿਹੜਾ ਉਹਨਾਂ ਨੇ ਆਪ ਦੇ ਦਿੱਤਾ ਸੀ ਉਹ ਚੈੱਕ। ਇਹ ਕੁਲਵਿੰਦਰ ਸਿੰਘ ਕਿਹਦਾ ਨਾਮ ਆ?
ਇਹ ਪਤਾ ਨਹੀਂ, ਮੈਂ ਨਹੀਂ ਜਾਣਦਾ ਜੀ ਕੋਈ। ਇਹ ਕੜਾਮ ਕੜੂਮ ਹੈ ਉੱਧਰ ਦੇਵੀਗੜ੍ਹ ਵੱਲ ਜੀ।
ਇਹ ਬੰਦੇ ਨਾਲ ਮੁਲਾਕਾਤ ਹੋਈ ਚੈੱਕ ਵਾਲੇ ਨਾਲ?
ਨਾ ਜਮੀ ਨਹੀਂ ਜੀ, ਜੇ ਸਾਡੇ ਸਾਹਮਣੇ ਕਢਾ ਦੇਵੇ ਨਾ ਉਹ ਮੈਨੂੰ ਪਛਾਣ ਸਕਦਾ ਵੀ ਕੌਣ ਹੈ, ਨਾ ਉਹ ਮੈਨੂੰ ਪਛਾਣ।
ਇਹ ਇਹਨਾਂ ਨੇ ਦਿੱਤਾ ਤੁਹਾਨੂੰ, ਮਿਹਰ ਵਾਲਿਆਂ ਨੇ ਇਹ ਚੈੱਕ?
ਮਿਹਰ ਵਾਲਿਆਂ ਨੇ ਦਿੱਤਾ ਜੀ।
ਇਹ ਚੈੱਕ ਦਿੱਤਾ ਇਹਨਾਂ ਨੂੰ ਪਚਾਸੀ ਹਜ਼ਾਰ ਰੁਪਏ ਇਹਦੇ ਉੱਪਰ ਲਿਖਿਆ ਹੋਇਆ ਹੈਗਾ, ਜਿਹੜਾ ਐਸ ਬੀ ਆਈ ਬੈਂਕ the check ਆ, ਤੇ ਕੁਲਵਿੰਦਰ ਸਿੰਘ ਦੇ ਸਾਈਨ ਇੱਕੋ ਹੋਏ ਆ। ਤੇ ਚੈੱਕ ਦੀ ਜਿਹੜੀ ਡੇਟ ਹੈਗੀ ਇਹ ਤੁਸੀਂ ਦੇਖ ਸਕਦੇ ਹੋ, ਇਹ ਦੋ ਹਜ਼ਾਰ ਬਾਈ ਦਾ ਹੈਗਾ, ਗਿਆਰਾਂ ਬਾਰਾਂ ਦੋ ਹਜ਼ਾਰ ਬਾਈ ਦਾ। ਪਿੱਛੇ ਕੋਈ ਸਾਈਨ ਨਹੀਂ ਹੋਏਗੇ। ਇਹ ਇਹਨਾਂ ਨੇ ਚੈੱਕ ਦਿੱਤਾ ਜੀ?
ਜਿਹੜਾ ਇਹਨਾਂ ਨੇ ਚੈੱਕ ਦਿੱਤਾ ਜੀ ਵਾਪਸ ਲੈ ਲਿਆ ਉਹ, ਤੇ ਹਾਂ ਇਹ ਇਹਨਾਂ ਨੇ ਦਿੱਤਾ ਜੀ, ਆਪਦਾ ਵਾਪਸ ਲੈ ਲਿਆ ਤੇ ਇਹ ਦਿੱਤਾ ਜੀ।
ਜੀ। ਆਪ ਦਾ ਵਾਪਸ ਕੀ ਕਹਿ ਕੇ ਲਿਆ ਤੁਹਾਡੇ ਕੋਲੋਂ?
ਕਹਿੰਦੇ ਵੀ ਬਸ ਇਹ ਤਾਂ ਤੁਹਾਨੂੰ ਮਿਲ ਜਾਣਾ। ਇਹਨੂੰ ਅਸੀਂ ਪੁੱਛਦੇ ਹਾਂ ਵੀ ਲਾਈਏ ਲਾਈਏ, ਹਜੇ ਪਈ ਨਹੀਂ ਸਬਸਿਡੀ, ਹਜੇ ਪਈ ਨਹੀਂ।
ਹੂੰ
ਫੇਰ ਜਦ ਮੈਂ ਬਾਹਲਾ ਕਹਿਣ ਤੇ ਉਹਨਾਂ ਨੇ ਮੇਰਾ ਨੰਬਰ ਬੁੱਕ ਕਰਾਤਾ ਜੀ, ਆਪਦੇ ਆਹ ਨੰਬਰ ਤੋਂ ਕਰਾਇਆ ਜੀ, ਆਹ ਨੰਬਰ ਆਹ ਨੰਬਰ ਹੈ ਜੀ ਉਹਨਾਂ ਦੇ ਭਰਾ ਦਾ ਖਨੀ, ਉਹਨਾਂ ਦੇ ਉਹਨਾਂ ਦੇ ਫਰਮ ਦਾ, ਦੋਏ ਨੰਬਰ ਉਹਨਾਂ ਦੇ ਨੇ।
ਹੂੰ ਜੀ ਜੀ।
ਮੈਨੂੰ ਜੀ ਖੇਤੀਬਾੜੀ ਦਫ਼ਤਰ ਦੇ ਵਿੱਚੋਂ ਫੋਨ ਆ ਗਿਆ, ਕਹਿੰਦੇ ਤੁਹਾਡਾ ਸੁਪਰ ਸੀਡਰ ਦਾ ਨੰਬਰ ਨਿਕਲਿਆ ਜੀ।
ਹੂੰ
ਉਹਨੂੰ ਕਹਿ ਲਓ ਚਾਹੇ ਲਾਟਰੀ ਕਹਿ ਲਓ ਚਾਹੇ ਕੁਛ ਕਹਿ ਲਓ ਜੀ।
ਹੂੰ
ਮੈਂ ਕਿਹਾ ਠੀਕ ਹੈ ਜੀ। ਉਹਨਾਂ ਕੋਲ ਲਿਸਟ ਵਗ ਜਾਂਦੀ ਸਾਰੇ ਜਿੰਨੇ ਰੋਟਾਵੇਟਰ ਬਣਾਉਂਦੇ ਆ, ਉਹ ਕਹਿੰਦੇ ਜੀ ਤੁਸੀਂ ਸਾਤੋਂ ਲਿਓ, ਹੁੰਦਾ ਹੀ ਅਗਲੇ ਨੂੰ ਸਾਤੋਂ ਲਿਓ।
ਹੂੰ ਹੂੰ ਹੂੰ
ਮੈਂ ਇਹਨਾਂ ਕੋਲ ਗਿਆ ਵੀ ਆਪਣਾ ਨੰਬਰ ਨਿਕਲਿਆ ਜਿਹੜਾ ਤੁਸੀਂ ਭਰਿਆ ਸੀ, ਵੀ ਕਰੋ ਕੁਛ।
ਹੂੰ
ਕਹਿੰਦੇ ਵੀ ਖੇਤੀਬਾੜੀ ਵਾਲੇ ਨਾਲ ਤੂੰ ਉਹਦੇ ਨਾਲ ਗੱਲ ਕਰ, ਸੈਟਲਮੈਂਟ ਕਰ ਉਹਦੇ ਨਾਲ, ਵੀ ਕੀ ਲੈਂਦਾ ਤੈਨੂੰ ਐਵੇਂ ਹੀ ਦੇ ਦੇਵੇ।
ਹੂੰ ਹੂੰ
ਮੈਂ ਕਿਹਾ ਮੈਂ ਨਹੀਂ ਕੰਮ ਕਰਦਾ ਨਾ ਜ਼ਿੰਦਗੀ।
ਕੀ ਸੈਟਲਮੈਂਟ ਕਾ ਰਿਸ਼ਵਤ ਕਹਿੰਦੇ ਸੀ?
ਹਾਂ ਵੀ ਉਹੀ ਕਹਿੰਦੇ, ਮੈਂ ਪਚਾਸੀ ਹਜ਼ਾਰ ਤਾਂ ਮੈਨੂੰ ਪਹਿਲਾਂ ਮਿਲਿਆ, ਵੀਹ ਕੱਟ ਲਿਆ ਕਿਸੇ ਨੇ, ਇਹ ਵੀ ਮਿਲਿਆ ਨਹੀਂ ਪੂਰਾ, ਚੈੱਕ ਹੀ ਹੈ ਮੇਰੇ ਲਵੇ।
ਹੂੰ ਹੂੰ ਹੂੰ
ਅਤੇ ਦੂਜੇ ਨੰਬਰ 'ਤੇ ਮੈਂ ਇਹ ਗਲਤ ਕੰਮ ਨਹੀਂ ਕਰਦਾ।
ਹੂੰ
ਚਲ ਕਰਦੇ ਕਰਦੇ ਮੈਂ ਫਿਰ ਆਹ ਚੈੱਕ ਕਹਿੰਦੇ ਹਜੇ ਪਏ ਨਹੀਂ, ਲਾ ਦਿਓ ਲਾ ਦਿਓ ਲਾ ਦਿਓ।
ਹੂੰ
ਫਿਰ ਇਹ ਚੱਲਦਾ ਵੀ ਠੀਕ ਨਹੀਂ ਜੀ ਬਿਲਕੁਲ।
ਹੂੰ ਇੱਕ ਲੱਖ ਪੰਜ ਦੀ ਤੁਹਾਨੂੰ ਸਬਸਿਡੀ ਮਿਲਣੀ ਸੀ ਤੇ ਇਹ ਚੈੱਕ ਪਚਾਸੀ ਹਜ਼ਾਰ ਦਾ ਕਿਉਂ ਦਿੱਤਾ ਫਿਰ?
ਹਾਂ ਮਿਲਣੀ ਇਹ ਪਹਿਲਾਂ ਦਿੱਤਾ ਜੀ ਜਦ ਆਪਾਂ ਨੂੰ ਦੁਬਾਰਾ ਜਿਹੜਾ ਬਸ ਉਹਨਾਂ ਨੇ ਕਹਿੰਦੇ ਵੀ ਵੀਹ ਹਜ਼ਾਰ ਉਹ ਲਊ ਜਿਹਦਾ ਨੰਬਰ ਵੀ ਉਹਦੇ ਦੋ ਨੰਬਰ ਨਿਕਲੇ ਨੇ, ਸਾਨੂੰ ਤਾਂ ਐਂ ਕਿਹਾ ਉਹਨੇ ਵੀ ਇੱਕ ਤੁਹਾਨੂੰ ਦਵਾ ਦਿਆਂਗੇ।
ਹੂੰ ਵੀਹ ਹਜ਼ਾਰ ਕਾਹਦਾ ਲਊਗਾ ਉਹ ਤੁਹਾਡੇ ਤੋਂ?
ਉਹ ਕਹਿੰਦੇ ਕੀ ਪਤਾ ਕਾਹਦਾ ਲਊ ਜੀ, ਉਹ ਉਹਨਾਂ ਨੂੰ ਪਤਾ ਹੋਊਗਾ ਜੀ। ਇੱਕ ਪੰਜ ਤੋਂ ਕਹਿੰਦੇ, ਅਸੀਂ ਕਿਹਾ ਵੀ ਚੱਲ ਪਚਾਸੀ ਮਿਲ ਜੂ, ਉਹ ਬਹੁਤ ਹੈ ਸਾਨੂੰ ਤਾਂ, ਵੀ ਚਲੋ ਮਿਲਦਾ ਮੌਕੇ ਨਾਲ ਬਿਜਾਈ ਦਾ ਟਾਈਮ 'ਤੇ ਜੀ, ਵੀ ਮੌਕੇ 'ਤੇ ਸਾਨੂੰ ਮਿਲ ਰਿਹਾ, ਚਲੋ ਕੋਈ ਗੱਲ ਨਹੀਂ, ਆਪਾਂ ਪਚਾਸੀ ਲੈ ਲੈਂਦੇ, ਡੀਜ਼ਲ ਦੇ ਚਾਰ ਢੋਲਾਂ ਦਾ ਫਾਇਦਾ ਹੋ ਜੂਗਾ ਕਿ ਨਹੀਂ।
ਹੂੰ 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 ਅੱਛਾ, ਜਦੋਂ ਦੁਬਾਰਾ ਤੁਹਾਡਾ ਨੰਬਰ ਨਿਕਲਦਾ, ਉਸ ਤੋਂ ਬਾਅਦ ਇਹਨਾਂ ਨੇ ਇਹ ਵਰਕਸ਼ਾਪ ਵਾਲਿਆਂ ਨੇ, ਮਿਹਰ ਵਾਲਿਆਂ ਨੇ ਤੁਹਾਨੂੰ ਇਹ ਕਿਹਾ ਵੀ ਜਿਹੜਾ ਖੇਤੀਬਾੜੀ ਅਫਸਰ ਆ ਉਹਦੇ ਨਾਲ ਸੈਟਲਮੈਂਟ ਕਰੋ, ਵੀਹ ਹਜ਼ਾਰ ਦੀ, ਦਸ ਹਜ਼ਾਰ ਦੀ, ਜਿੰਨੇ ਦੀ ਮਰਜ਼ੀ ਕਰੋ, ਜਿਹੜੀ ਬਾਕੀ ਸਬਸਿਡੀ ਬਚੂਗੀ ਉਹ ਤੁਹਾਨੂੰ ਮਿਲੂਗੀ।
ਹਾਂਜੀ ਹੂੰ ਹਾਂ ਉਹਦੇ ਨਾਲ ਸੈਟਲਮੈਂਟ ਕਰੋ, ਮੈਂ ਮਰਜ਼ੀ ਕਰੋ, ਹਾਂ ਉਹ ਸਾਨੂੰ ਮਿਲੂ। ਮੈਂ ਕਿਹਾ ਵੀ ਇਹ ਕੰਮ ਮੈਂ ਨਹੀਂ ਕਰਨਾ ਬਿਲਕੁਲ ਨਹੀਂ।
ਹੂੰ ਫਿਰ ਕੀ ਕਹਿੰਦੇ ਤੁਹਾਨੂੰ?
ਕਹਿੰਦੇ ਵੀ ਮਤਲਬ ਵੀ ਫਿਰ ਇਸੇ 'ਤੇ ਆਪਾਂ ਦੁਬਾਰਾ ਦੁਬਾਰਾ ਮਿਲ ਜੂ, ਉਹਨੂੰ ਪੁੱਛਦੇ ਹਾਂ, ਫੋਨ ਕਰਦੇ ਹਾਂ ਅੱਜ ਕੱਲ੍ਹ।
ਹੂੰ
ਫਿਰ ਇਹ ਦੋ ਵਾਰ ਉਹ ਤੋਂ ਸਰਵਿਸ ਕਰਾ ਲਈ, ਉਹਦੀ ਵਰਕਸ਼ਾਪ 'ਚ ਹੋਈ ਹੈ ਜੀ।
ਹੂੰ
ਫਿਰ ਤੀਜੀ ਵਾਰ ਅਸੀਂ ਪਰਸੋਂ ਸਮਾਨ ਲੈਣ ਗਏ ਤੇ ਨਾਲ ਮੇਰੇ ਪ੍ਰਧਾਨ ਸੀ ਜੀ ਸਿੱਧੂਪੁਰ ਦਾ, ਮਹਿਲ ਕਲਾਂ ਬਲਾਕ ਦਾ, ਅਤੇ ਨਾ ਸਾਨੂੰ ਸਮਾਨ ਦਿੱਤਾ ਜੀ, ਸਮਾਨ ਸਾਡਾ ਫੜ ਕੇ ਸਮਾਨ ਅੰਦਰ ਧਰ ਲਿਆ ਵਾ।
ਹੂੰ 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 ਹੂੰ
ਅਤੇ ਅਸੀਂ ਫਿਰ ਕਿਹੜੇ ਨੇ ਜੇ ਡੀ ਵਾਲੇ ਨੇ, ਕੇ ਡੀ ਵਾਲੇ, ਜੇ ਡੀ ਵਾਲਿਆਂ ਤੋਂ ਅਸੀਂ ਇਹ ਸਮਾਨ ਲਿਆ ਕੇ ਪਵਾਇਆ ਜੀ ਪਰਸੋਂ ਵੀ, ਇਹਦੇ 'ਤੇ ਦਸ ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ।
ਹੂੰ ਇਹਨੂੰ ਟਾਈਮ ਕਿੰਨਾ ਹੋ ਗਿਆ ਲਏ ਨੂੰ ਤੁਹਾਨੂੰ?
ਇਹਨੂੰ ਟਾਈਮ ਨੂੰ ਅਸੀਂ ਇਹ ਮੇਰੇ ਖਿਆਲ ਬਾਈ 'ਚ ਲਿਆ ਤੀ ਜੀ।
ਬਾਈ ਚ ਲਿਆ, ਉਦੋਂ ਦੇ ਪੱਚੀ ਚੱਲ ਪਿਆ, ਉਦੋਂ ਦਾ ਹੀ ਤੁਰੇ ਫਿਰਦੇ, ਉੱਥੇ ਜਾ ਵੜੇ, ਇੱਥੇ ਆ ਗਿਆ, ਆਹ ਕਰ ਲਿਆ।
ਹਾਂਜੀ ਐਂ ਤੁਰੇ ਫਿਰਦੇ ਨੇ। ਮੈਂ ਨਾ ਗੱਲ ਸੁਣੋ ਜੀ, ਮੇਰੇ ਆ ਮੁੰਡਿਆਂ ਵਰਗੇ ਨੇ ਉਹ ਦੋ ਮੁੰਡੇ, ਬਾਪ ਵੀ ਉਹਨਾਂ ਦਾ ਮੇਰੇ ਵਰਗਾ ਸਿੱਧਾ ਸਾਦਾ ਹੀ ਹੈ ਜੀ।
ਹੂੰ ਹੂੰ
ਮੈਂ ਉਹਨਾਂ ਦੇ ਕੋਈ ਮੈਂ ਸੋਚਦਾ ਸੀ ਮੇਰੇ ਬੱਚੇ ਨੇ ਇਹ, ਵੀ ਆਪਾਂ ਕਰਨਾ ਨਹੀਂ ਚਾਹੁੰਦੇ ਕੋਈ ਐਕਸ਼ਨ।
ਹੂੰ ਹੂੰ
ਹੁਣ ਮੈਨੂੰ ਕਹਿੰਦੇ ਵੀ ਮੈਂ ਚੀਫ ਕੋਲ ਵੀ ਗਿਆ ਜੀ, ਜ਼ਿਲ੍ਹੇ ਦਾ ਚੀਫ ਹੈ ਨਾ ਸੰਗਰੂਰ ਵਾਲਾ, ਉਹਨੂੰ ਉਹਦੇ ਧਿਆਨ 'ਚ ਆ, ਚਾਹੇ ਉਹ ਰਿਟਾਇਰ ਹੋ ਗਿਆ, ਖੇਤੀਬਾੜੀ ਵਾਲਿਆਂ ਦੇ ਧਿਆਨ 'ਚ ਆ, ਸੰਗ ਧੂਰੀ ਵਾਲਿਆਂ ਦੇ ਵੀ, ਉਹਨਾਂ ਦੇ ਵੀ ਧਿਆਨ 'ਚ ਆ।
ਹੂੰ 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 ਹੂੰ
ਠੀਕ ਹੈ ਜੀ। ਮੈਨੂੰ ਹਜੇ ਚੀਫ ਸਾਹਿਬ ਕਹਿੰਦੇ ਵੀ ਤੁਹਾਡੇ ਨਾਲ ਤਾਂ ਪਹਿਲਾਂ ਹੀ ਰੇਟ ਵੱਧ ਲਾ ਗਏ ਉਹ, ਵੀ ਰੋਟਾਵੇਟਰ ਤੁਹਾਡਾ ਫਰੀ ਲੈ ਗਏ।
ਹੂੰ
ਮੈਂ ਕਹਿੰਦਾ ਵੀ ਖੰਨੇ ਤੋਂ ਕਰਾਇਆ ਇੱਕ ਲੱਖ ਅੱਸੀ ਅੱਸੀ ਹਜ਼ਾਰ ਦਾ ਅਸੀਂ ਇਕੱਠਾ ਕਰਾਉਂਦੇ ਹਾਂ, ਵੀਹ ਵੀਹ ਇੱਕੀ ਇੱਕੀ ਦਾ ਆਰਡਰ ਦਿੰਦੇ ਹਾਂ ਕਿਸਾਨਾਂ ਨੂੰ, ਜਿਹੜੇ ਦਿੰਦੇ ਹਾਂ ਅਸੀਂ ਸਬਸਿਡੀ 'ਤੇ, ਇੱਕ ਲੱਖ ਅੱਸੀ ਕੁ ਹਜ਼ਾਰ 'ਚ ਪੈਂਦਾ।
ਹੂੰ ਹੂੰ ਹੂੰ
ਕਹਿੰਦੇ ਤੁਹਾਡੇ ਤੋਂ ਪੈਸੇ ਉਹ ਵੀ ਵੱਧ ਲੈ ਗਏ ਅਤੇ ਬਾਕੀ ਤੁਹਾਡਾ ਤਾਂ ਉਹੀ ਗਿਆ, ਜਿਵੇਂ ਆਪਾਂ ਜੁੱਤੀ ਪੁਰਾਣੀ ਨਵੀਂ ਲੈ ਕੇ ਪੁਰਾਣੀ ਛੱਡ ਆਉਂਦੇ ਉੱਥੇ।
ਹੂੰ
ਹਾਂਜੀ
ਹੁਣ ਇਹਨਾਂ ਦੇ ਕਹਿਣ ਦਾ ਇਹ ਮਤਲਬ ਆ ਵੀ ਅਸੀਂ ਇਹ ਖਰੀਦਿਆ ਵੀ ਮਹਿੰਗਾ ਤੇ ਜਿਹੜੀ ਇੱਕ ਲੱਖ ਪੰਜ ਹਜ਼ਾਰ ਦੀ ਸਬਸਿਡੀ ਇਹਨਾਂ ਨੂੰ ਮਿਲਣੀ ਸੀ, ਉਹਦੇ ਵਿੱਚੋਂ ਜਿਹੜੇ ਬੰਦੇ ਦਾ ਨੰਬਰ ਸੀ, ਜਿਹਦੇ ਨੰਬਰ ਤੇ ਸਬਸਿਡੀ ਆਉਣੀ ਸੀ, ਵੀਹ ਹਜ਼ਾਰ ਰੁਪਿਆ ਉਹਨੂੰ ਇਹਨਾਂ ਨੇ ਦੇਣਾ ਕੀਤਾ ਸੀ ਤੇ ਪਚਾਸੀ ਹਜ਼ਾਰ ਰੁਪਿਆ ਇਹਨਾਂ ਨੂੰ ਇਹ ਸੀ ਸਾਨੂੰ ਮਿਲ ਜੂਗਾ। ਪਚਾਸੀ ਹਜ਼ਾਰ ਰੁਪਿਆ ਵੀ ਇਹ ਕਹਿੰਦੇ ਸਾਨੂੰ ਨਹੀਂ ਮਿਲਿਆ ਤੇ ਇਹ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਹੈਗਾ ਉਹ ਚੱਲਦਾ ਵੀ ਨਹੀਂ। ਟਰੈਕਟਰ ਦਾ ਵੀ ਕਿਉਂ ਸੀਗਾ ਵੀ?
ਹਾਂ ਟਰੈਕਟਰ ਦਾ ਜੀ ਕਹਿੰਦੇ ਤੁਹਾਡਾ ਟਰੈਕਟਰ ਨਹੀਂ ਠੀਕ ਹੈਗਾ। ਉਹ ਉਹ ਜੌਂਡੀਅਰ ਸੀਗਾ ਜੀ, ਉਹ ਖੜ੍ਹਾ।
ਕਿਹੜਾ ਟਰੈਕਟਰ ਸੀ ਜੀ?
ਅਸੀਂ ਨੇ ਪਲਾਟ ਮੈਂ ਵੇਚਿਆ ਅੱਠ ਲੱਖ ਦਸ ਹਜ਼ਾਰ ਦਾ ਟਰੈਕਟਰ ਵੀ ਲਿਆਂਦਾ।
ਫਿਰ ਕਹਿੰਦੇ ਇਹ ਥੱਲੇ ਸਕੇਡਾਂ ਨਹੀਂ, ਇਹ ਤਾਂ ਨਹੀਂ ਕੰਮ ਕਰੋ, ਸਕੇਡਾਂ ਵੀ ਲਵਾਤੀਆਂ ਜੀ, ਆਹ ਉਹਦੀਆਂ ਇੱਧਰ ਜੀ ਸਕੇਡਾਂ ਉਹ ਨੇ ਜੀ ਸਕੇਡਾਂ, ਠੀਕ ਹੈ ਜੀ, ਉਹ ਸਕੇਡਾਂ ਜੀ।
ਜੀ, ਜੀ।
ਤੇ ਫਿਰ ਕਹਿੰਦੇ ਵੀ ਗਰਾਰੀ ਇਹਦੀ ਬਦਲਣੀ ਪਊ। ਮੈਂ ਕਿਹਾ ਤੁਸੀਂ ਬਦਲੋ ਜੀ ਗਰਾਰੀ। ਕਹਿੰਦੇ ਇਹ ਤਾਂ ਫਿਰ ਘਸ ਗਈ, ਹੁਣ ਸਾਡੀ ਲੈਣੀ ਨਹੀਂ। ਅਸੀਂ ਉਹ ਜੇਡੀ ਵਾਲੇ ਨੇ, ਜੇਡੀ ਵਾਲੇ ਨੇ ਜੀ, ਜੇਡੀ ਵਾਲੇ ਨੇ, ਉਹਨਾਂ ਦੇ ਅਸੀਂ ਆਹ ਗਰਾਰੀਆਂ ਲੈਂਦੇ ਨੇ, ਆਹ ਪਈਆਂ, ਇਹ ਕੱਢੀਆਂ ਉਹਨਾਂ ਵਾਲੀਆਂ ਤੇ ਉਹ ਪਾਈਆਂ ਹੋਈਆਂ ਨੇ, ਚੱਲਦਾ ਇਹ ਫੇਰ ਵੀ ਨਹੀਂ ਜੀ।
ਹੂੰ
ਆ ਹੁਣ ਵੀ ਮਾਲੀ ਮਾਲੀ ਇੱਥੇ ਮੁੰਡਾ, ਉਹ ਤੋਂ ਕੰਮ ਕਰਾਇਆ ਸਾਰਾ ਖੋਲ੍ਹ ਕੇ।
ਤੁਸੀਂ ਪਿੰਡ ਦੇ ਬੰਦੇ ਕਦੇ ਪੰਚਾਇਤ ਨੂੰ ਲੈ ਕੇ ਗਏ ਹੋ ਉੱਥੇ?
ਮੈਂ ਪ੍ਰਧਾਨ ਨੂੰ ਵੀ ਲੈ ਕੇ ਗਿਆ ਸੀ ਕੱਲ੍ਹ ਜੀ, ਕਿਸੇ ਦੀ ਮੰਨਦੇ ਹੀ ਨਹੀਂ ਉਹ ਤਾਂ ਜੀ।
ਪਹਿਲਾਂ ਲ- ਰੌਲੇ 'ਚ ਆਪਦੇ ਪਿੰਡ ਦੀ ਪੰਚਾਇਤ ਨੂੰ ਕਿਸ ਨੂੰ ਲੈ ਕੇ?
ਪੰਚਾਇਤ ਹੁਣ ਸਰਪੰਚ ਸਾਹਿਬ ਖੜੇ ਆ ਪਹਿਲਾਂ ਮੈਂ ਪੰਚਾਇਤ ਨਹੀਂ ਮੈਂ ਕਹੀ ਲੈ ਕੇ ਗਿਆ।
ਜੀ। ਆਓ ਸਰਪੰਚ ਸਾਹਿਬ, ਪਤਾ ਤੁਹਾਨੂੰ ਇਸ ਰੌਲੇ ਦਾ ਸਰਪੰਚ ਸਾਹਿਬ?
ਨਾ ਜੀ, ਆਪਾਂ ਨੂੰ ਨਹੀਂ ਪਤਾ, ਇਹ ਅੱਜ ਹੀ ਪਤਾ ਲੱਗਿਆ ਜੀ, ਮੰਨ ਵੀ ਸਾਨੂੰ ਜਦੋਂ ਘਰੇ ਬੁਲਾਇਆ ਗਿਆ ਉਹਨਾਂ ਦਾ।
ਹੂੰ
ਹਾਂਜੀ।
ਹੁਣ ਇਹ ਅਸਾ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਇਹਦਾ ਹੋਣਾ ਚਾਹੀਦਾ?
ਅਸੀਂ ਇਹ ਚਾਹੁੰਦੇ ਵੀ ਸਾਡਾ ਪੀਸ ਵੀ ਬਦਲਿਆ ਜਾਵੇ, ਸਾਨੂੰ ਸਬਸਿਡੀ ਮਿਲਣੀ ਚਾਹੀਦੀ ਆ, ਬਸ ਆਹੀ ਗੱਲ ਹੈ।
ਹੂੰ
ਆਪਣਾ ਕਿਹੜਾ ਉਹਨਾਂ ਨਾਲ ਕੋਈ ਜਿੱਦ ਬਹਿਸ ਹੈ ਜੀ।
ਹੂੰ ਜਦੋਂ ਤੁਸੀਂ
ਹਰਾਸਮੈਂਟ ਜਿਹੜੀ ਹੋਈ ਦੇਖ ਲਓ ਕਿੰਨੀ।
ਜਦੋਂ ਵਰਕਸ਼ਾਪ ਤੇ ਜਾਂਦੇ ਆ, ਕੀ ਕਹਿੰਦੇ ਆ ਤੁਹਾਨੂੰ?
ਕਹਿੰਦੇ ਜੀ ਉਹ ਕਹਿੰਦੇ ਵੀ ਜੋ ਕੁਛ ਕਰਨਾ ਕਰ ਲਓ, ਸਾਡਾ ਕਸੂਰ ਹੀ ਨਹੀਂ ਕੋਈ, ਐਂ ਕਹਿੰਦੇ ਨੇ ਜੀ।
ਇਹ ਗੱਲ ਕਹਿੰਦੇ।
ਬਸ ਪਹਿਲੀ ਗੱਲ ਤਾਂ ਮੈਂ ਕਿਹਾ ਤੁਸੀਂ ਮੇਰੇ ਬੱਚਿਆਂ ਵਰਗੇ ਹੋ, ਉਹ ਤਾਂ ਸਾਰਾ ਕੁਝ ਜਾਂਦਾ ਹੁੰਦਾ, ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਨੇ।
ਹੁਣ ਹੂੰ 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 ਹੂੰ
ਤੇ ਆਹ ਸਾਰਾ ਕੁਝ ਦੇਖ ਕੇ ਮੇਰੇ ਤਾਂ ਇੱਕ ਗੱਲ, ਬਿੱਲ ਸਾਨੂੰ ਆਹ ਦਿੱਤਾ ਜੀ ਵੀ ਜ਼ੋਰ ਪਾਉਣ ਤੇ ਐਤਕੀ ਕੱਢ ਕੇ ਦਿੱਤਾ ਉਹਨਾਂ ਨੇ ਆਪਦੇ ਕੰਪਿਊਟਰ ਚੋਂ।
ਅੱਛਾ, ਬਿੱਲ ਲਿਆ ਤੁਸੀਂ? ਕਿਹਦੇ, ਤੁਹਾਡੇ ਨਾਂ ਤੇ ਬਿੱਲ ਇਹ?
ਨਾ ਜੀ ਨਾ, ਇਹ ਕੋਈ ਜਸਕਰਨ ਐਗਰੋ ਉੱਧਰ ਹੀ ਹੈ ਜੀ, ਦੇਵੀਗੜ੍ਹ ਕਿੰਨੀ ਦਾ।
ਨਹੀਂ, ਉਹਦੇ ਨਾਂ ਤੇ ਕਿਉਂ ਦਿੱਤਾ ਬਿੱਲ ਤੁਹਾਨੂੰ?
ਪਤਾ ਨਹੀਂ ਜੀ, ਉਹਨਾਂ ਨੂੰ ਪਤਾ, ਉਹ ਤਾਂ ਮੈਨੂੰ ਤਾਂ ਬਿੱਲ ਵੀ ਨਹੀਂ ਦਿੱਤਾ। ਨਹੀਂ ਮੈਂ ਕੋਰਟ ਜਾ ਖੜਦਾ, ਕੰਜ਼ੂਮਰ ਕੋਰਟ ਜਾਂ ਕੀ ਹੈ, ਲੇਬਰ ਕੋਰਟ।
ਇਹ ਬਿੱਲ ਇਹਨਾਂ ਨੂੰ ਦਿੱਤਾ ਕਿਸੇ ਦੇ ਹੋਰ ਦੇ ਨਾਮ ਤੇ ਆ, ਕਹਿੰਦੇ ਸਾਡੇ ਬਿੱਲ ਤੇ ਸਾਡੇ ਨਾਮ ਤੇ ਇਹ ਬਿੱਲ ਨਹੀਂ। ਬਿੱਲ ਜਿਹੜਾ ਜਦੋਂ ਤੁਸੀਂ ਇਹ ਖਰੀਦਿਆ ਉਦੋਂ ਹੀ ਮੰਗ ਨਹੀਂ ਨਾਲ ਦੀ ਨਾਲ ਕੀਤੀ ਵੀ ਸਾਨੂੰ ਬਿੱਲ ਦਿਓ?
ਹਾਂਜੀ, ਮੈਂ ਕਰੀਏ ਜੀ, ਮੈਂ ਕਿਹਾ ਬਿੱਲ ਦਿਓ ਜੀ।
ਹੂੰ
ਕਹਿੰਦਾ ਤੁਹਾਨੂੰ ਕੀ ਲੈਣਾ, ਸਬਸਿਡੀ ਚਾਹੀਦੀ ਆ ਤੁਹਾਨੂੰ, ਉਹਦਾ ਨੰਬਰ ਆਇਆ ਵਾ ਫਲਾਨਾ ਆਇਆ, ਅਸੀਂ ਬੈਠੇ ਹਾਂ, ਅਸੀਂ ਕਿਹੜਾ ਕਿੱਧਰ ਗਏ ਹਾਂ।
ਹੂੰ ਹੂੰ
ਕਹਿੰਦੇ ਮੇਰੇ ਦੋ ਸੌ ਕੱਲ੍ਹ ਛੇਵਾਂ ਗੇੜਾ ਸੀ, ਦੋ ਸੌ ਪੰਜ ਗੇੜੇ ਮੈਂ ਪਹਿਲਾਂ ਉਹਨਾਂ ਕੋਲ ਮਾਰਿਆ ਜੀ, ਬਕਾਇਦਾ ਉਹਨਾਂ ਦਾ ਬੋਰਡ ਵੀ ਲੱਗਿਆ ਹੋਇਆ ਪੰਜਾਹ ਪਰਸੈਂਟ ਸਬਸਿਡੀ।
ਹੂੰ
ਤੇ ਉਹ ਕਹਿੰਦੇ ਅੱਜ ਵੀ ਹੈ ਸਾਡਾ ਬੋਰਡ, ਅੱਜ ਵੀ ਹੈ, ਕਹਿੰਦੇ ਪੰਜਾਹ ਪਰਸੈਂਟ ਵਾਲਾ ਤਾਂ ਐਂ ਕਹਿੰਦੇ ਨੇ।
ਹੁਣ ਇਹ ਜੀ ਤੁਸੀਂ ਇਹ ਦੇਖੋ, ਨਾ ਤੇ ਸਬਸਿਡੀ ਮਿਲੀ ਆ, ਨਾ ਹੀ ਇਸ ਚੀਜ਼ ਦੇ ਇਹਨਾਂ ਦੇ ਕੋਲੇ ਬਿੱਲ ਆ ਵੀ ਇਹ ਮਾਲਕ ਹੋਣ ਇਸ ਚੀਜ਼ ਦੇ, ਤੇ ਨਾ ਹੀ ਇਹ ਸਹੀ ਤਰੀਕੇ ਦੇ ਨਾਲ ਚੱਲਦਾ। ਤੁਹਾਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਤੁਸੀਂ ਉਹਨਾਂ ਤੋਂ ਨਾ ਲੈ ਸਕੇ ਉਦੋਂ, ਸਿਰਫ ਇੱਕ ਉਹ ਨੰਬਰ ਆ ਗਿਆ ਜਾਂ ਸਬਸਿਡੀ ਦਾ ਇਕੱਲਾ ਲਾਲਚ ਹੋ ਗਿਆ ਵੀ ਉਹ ਸਾਨੂੰ ਆ ਜੂਗੀ, ਉਹਦੇ ਮੁਤਾਬਕ ਤੁਸੀਂ ਇਹ ਕੁਛ ਨਹੀਂ ਲਿਆ?
ਹੂੰ ਬਸ ਐਂ ਅਸੀਂ ਐਂ ਲਾ ਲਓ ਜੀ। ਐਤਕੀ ਕਣਕ ਵੀ ਨਹੀਂ ਬੀਜੀ ਇਹਨਾਂ ਨੇ, ਜਾਂ ਮੁੰਡੇ ਖੜੇ ਨੇ ਡਰਿੱਲ ਨਾਲ ਮੈਂ ਵੀ ਨਾ ਕਣਕ ਪੂਰੀ ਆ ਸਾਰੀ।
ਹੂੰ
ਸਰ ਬਿੱਲ ਤਾਂ ਜੀ ਆਪਾਂ ਨੂੰ ਤਾਂ ਬਿੱਲ ਤਾਂ ਜੀ ਆਪਾਂ ਨੂੰ ਮੰਨ ਲਓ ਤਾਂ।
ਇੱਥੇ ਆਓ ਜੀ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਹੂੰ
ਸਰ ਬਿੱਲ ਤਾਂ ਉਹ ਮੰਨ ਲਓ ਵੀ ਆਪਾਂ ਨੂੰ ਤਾਂ ਦਿੰਦੇ ਵੀ ਜੇ ਬਿੱਲ ਨਾ ਆਪਣੇ ਨਾਮ ਕੱਟ ਦਿੰਦੇ, ਫਿਰ ਸਾਨੂੰ ਸਬਸਿਡੀ ਨਹੀਂ ਸੀ ਮਿਲਣੀ।
ਜੀ।
ਅਤੇ ਸਬਸਿਡੀ ਹੁਣ ਤਾਂ ਮਿਲਣੀ ਹੈ ਮੰਨ ਲਓ ਵੀ ਜੀ ਜਿਹਦੇ ਨਾਮ 'ਤੇ ਬਿੱਲ ਕੱਟਿਆ ਹੋਇਆ ਸੀ, ਮੰਨ ਲਓ ਜਿਹਨੇ ਬੰਦੇ ਨੇ ਸਬਸਿਡੀ ਭਰੀ ਸੀ,
ਉਹ ਤਾਂ ਉਹਨਾਂ ਨੂੰ ਪਤਾ ਜੀ ਜੋ ਹੈ।
ਹੂੰ
ਮੰਨ ਲਓ ਉਹਦੇ ਨਾਮ 'ਤੇ ਬਿੱਲ ਸੀਗਾ ਇਹ।
ਹੂੰ
ਅਤੇ ਹੁਣ ਮੰਨ ਲਓ ਬਿੱਲ ਉਹਦੇ ਨਾਮ 'ਤੇ ਹੀ ਸੀਗਾ, ਸਾਨੂੰ ਤਾਂ ਉਹਨਾਂ ਨੇ ਆਹ ਕੱਟ ਕੇ ਦਿੱਤਾ ਗਾ ਸਾਡੇ।
ਚੈੱਕ ਵੀ ਤੁਹਾਨੂੰ ਪਤਾ ਵੀ ਇਹਦੀ ਮਨਿਆਦ ਪੁੱਗ ਗਈ, ਇਹ ਬਾਈ ਦਾ ਤੁਹਾਨੂੰ ਚੈੱਕ ਦਿੱਤਾ ਵਾ, ਹੁਣ ਇਹਦੀ ਕੋਈ ਵੈਲਿਊ ਨਹੀਂ।
ਸਾਨੂੰ ਕਿਹਾ ਵੀ ਲਾ ਕਹਿੰਦੇ ਕਹਿੰਦੇ ਹਜੇ ਲਾਇਓ ਨਾ, ਵੀ ਬੰਦੇ ਦੇ ਖਾਤੇ 'ਚ ਪੈਸੇ ਨਹੀਂ ਜਾਂ ਕੀ ਨੇ, ਵੀ ਅਸੀਂ ਆਪੀ ਸਾਡੀ
ਉਦਣ ਦੇ ਜਾਂਦੇ ਹਾਂ ਜੀ, ਲਾਏ ਉਹਨਾਂ ਪਏ ਨਹੀਂ। ਪਰਸੋਂ ਵੀ ਗੱਲ ਹੋਈ ਆ, ਉਹਨੇ ਫੋਨ ਤੇ ਕਰੀ ਆ ਉਹਦੇ ਨਾਲ ਬੰਦੇ ਨਾਲ।
ਹੂੰ ਇਹ ਗੱਲ ਕਹਿੰਦੇ ਆ।
ਜ਼ਿੰਮੇਵਾਰੀ ਹੋਊਗੀ।
ਹੂੰ ਪਰਸੋਂ ਵੀ ਕਹੇ ਗੱਲ, ਪ੍ਰਧਾਨ ਸਾਹਿਬ ਨਾਲ ਗੱਲ ਕਰਾ ਦਿੰਦਾ ਤੁਹਾਡੀ, ਪ੍ਰਧਾਨ ਸਾਹਿਬ
ਹਾਂ।
ਹੂੰ
ਮੇਰੇ ਨਾਲ ਗਿਆ ਸੀ ਜੀ ਪਰਸੋਂ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਸਬਸਿਡੀ ਤੇ ਇਹ ਚੀਜ਼ ਬਦਲਿਆ ਜਾਵੇ?
ਮਿਲਣੀ ਚਾਹੀਦੀ ਹੈ ਜੀ ਇਹਦੇ ਤੇ ਹੁਣ ਸਾਨੂੰ ਇਹ ਖਰੀਦਿਆ ਹੋਇਆ, ਸਬਸਿਡੀ ਨਵਾਂ ਲਈਏ ਤਾਂ ਮਿਲੂ ਕੋਈ।
ਜੀ। ਇਹ ਕਿੰਨੇ ਦਾ ਲਿਆ ਸੀ ਤੁਸੀਂ ਨਵਾਂ?
ਇਹ ਦੋ ਲੱਖ ਲਗਭਗ ਪੰਤਾਲੀ ਹਜ਼ਾਰ ਦਾ ਜੀ।
ਤੇ ਟਰੈਕਟਰ ਨਵਾਂ ਕਿੰਨੇ ਦਾ ਲਿਆ?
ਇਹ ਅੱਠ ਲੱਖ ਅੱਠ ਲੱਖ ਦਸ ਹਜ਼ਾਰ।
ਦਸ ਹਜ਼ਾਰ।
ਟਰੈਕਟਰ?
ਹਾਂਜੀ ਹਾਂਜੀ।
ਇਹ ਲਿਆ ਸੀ ਦੋ ਲੱਖ ਪੰਤਾਲੀ ਦਾ।
ਪੰਤਾਲੀ ਹਜ਼ਾਰ।
ਦੋ ਲੱਖ ਪੰਤਾਲੀ ਹਜ਼ਾਰ ਦਾ ਇਹ ਇਹਨਾਂ ਨੇ ਖਰੀਦਿਆ ਸੀ ਵੀ ਆਪਦਾ ਕੰਮਕਾਰ ਖੇਤੀਬਾੜੀ ਦਾ ਕਰਾਂਗੇ। ਇਹਨਾਂ ਕੋਲੇ ਜੌਂਡੀਅਰ ਟਰੈਕਟਰ ਸੀਗਾ, ਪਰ ਇਹ ਗੱਲ ਕਹਿ ਦਿੱਤੀ ਇਹਨਾਂ ਨੇ ਮਿਹਰ ਵਾਲਿਆਂ ਨੇ, ਜਿਹੜੇ ਜਿਨ੍ਹਾਂ ਤੋਂ ਇਹਨਾਂ ਨੇ ਰੋਟਾਵੇਟਰ ਲਿਆ ਸੀਗਾ, ਵੀ ਇਹ ਜੇ ਇਹਨੂੰ ਚਲਾਉਣਾ ਤਾਂ ਤੁਹਾਡਾ ਟਰੈਕਟਰ ਆ ਜਿਹੜਾ ਜੌਂਡੀਅਰ ਉਹ ਮਾੜਾ, ਉਹ ਇਹ ਇਹਦੇ ਫਿੱਟ ਨਹੀਂ ਬਹਿੰਦਾ। ਜਿਵੇਂ ਆਪਾਂ ਕਹਿ ਦਈਏ ਵੀ ਪੈਰ 'ਚ ਜੁੱਤੀ ਫਿੱਟ ਨਹੀਂ ਪੈਂਦੀ, ਨੰਬਰ ਵੱਡਾ ਲਿਆਓ, ਛੋਟਾ ਲਿਆਓ। ਉਹ ਇਹਦੇ ਚੱਕਰ ਦੇ ਵਿੱਚ ਇਹਨਾਂ ਨੇ ਅੱਠ ਲੱਖ ਤੇ ਦਸ ਹਜ਼ਾਰ ਦਾ, ਅੱਠ ਲੱਖ ਦਸ ਹਜ਼ਾਰ ਦਾ ਨਵਾਂ ਟਰੈਕਟਰ ਵੀ ਲੈ ਕੇ ਆਏ ਵੀ ਸ਼ਾਇਦ ਕੰਮ ਚੱਲ ਪਏ। ਟਰੈਕਟਰ ਦੇ ਵੀ ਅੱਠ ਲੱਖ ਰੁਪਈਆ ਲਾ ਬੈਠੇ ਤੇ ਇਹ ਜਿਹੜਾ ਚੱਲਿਆ ਫਿਰ ਵੀ ਨਹੀਂ। ਨਾ ਤਾਂ ਉਹ ਪਚਾਸੀ ਹਜ਼ਾਰ ਦੀ ਇਹਨਾਂ ਨੂੰ ਕੋਈ ਸਬਸਿਡੀ ਮਿਲੀ, ਨਾ ਇਹਨਾਂ ਦੇ ਕੋਲ ਕੋਈ ਇਸ ਰੋਟਾਵੀਟਰ ਦਾ ਕੋਈ ਬਿੱਲ ਹੈਗਾ। ਇਹ ਕਹਿੰਦੇ ਨਾ ਤੇ ਸਾਡੀ ਸੁਣਵਾਈ ਉਹ ਵਰਕਸ਼ਾਪ ਵਾਲੇ ਕਰਦੇ ਆ ਜਿੱਥੋਂ ਅਸੀਂ ਮਿਹਰ ਵਾਲਿਆਂ ਤੋਂ ਲੈ ਕੇ ਆਏ ਆ। ਹੁਣ ਉਹਨਾਂ ਦਾ ਪੱਖ ਵੀ ਜਾਣਾਂਗੇ ਵੀ ਅਸਲ ਦੇ ਵਿੱਚ ਉਹ ਸਹੀ ਆ ਕਿ ਇਹ ਸਹੀ ਆ। ਆਪਾਂ ਇਹ ਜ਼ਰੂਰ ਕਹਿੰਦੇ ਆ ਕਿ ਬਹੁਤ ਸਾਰੇ ਮਸਲੇ ਆਪਣੇ ਕੋਲੇ ਆਉਂਦੇ ਆ, ਆਪਾਂ ਇਹ ਵੇਖਣਾ ਹੁੰਦਾ ਵੀ ਸੱਚ ਕੀ ਆ, ਇਹਨਾਂ ਦੋਨਾਂ ਧਿਰਾਂ ਦੇ ਵਿੱਚੋਂ ਸਹੀ ਕਿਹੜਾ, ਤੇ ਜਿਹੜਾ ਸਹੀ ਆ ਉਹਦੀ ਜ਼ਰੂਰ ਸਾਨੂੰ ਮਦਦ ਵੀ ਕਰਨੀ ਚਾਹੀਦੀ ਆ, ਪ੍ਰਸ਼ਾਸਨ ਨੂੰ ਵੀ ਮਦਦ ਕਰਨੀ ਚਾਹੀਦੀ ਆ। ਦੂਸਰਾ ਪੱਖ ਵੀ ਤੁਹਾਡੇ ਸਾਹਮਣੇ ਲਿਆਵਾਂਗੇ ਆਪਾਂ, ਇਹਨਾਂ ਨਾਲ ਮਿਹਰ ਐਗਰੀਕਲਚਰ ਵਾਲਿਆਂ ਦੇ ਨਾਲ ਆਪਾਂ ਸੰਪਰਕ ਕਰਾਂਗੇ, ਉਹਨਾਂ ਨਾਲ ਰਾਬਤਾ ਕਾਇਮ ਹੋ ਗਿਆ ਤਾਂ ਉਹ ਇਸ ਮਸਲੇ ਦੇ ਉੱਪਰ ਕੀ ਕਹਿੰਦੇ ਆ। ਪਰ ਹੁਣ ਇਸ ਇਹਨਾਂ ਦਾ ਇਹੀ ਕਹਿਣਾ ਇਸ ਪਰਿਵਾਰ ਦਾ ਵੀ ਸਾਨੂੰ ਇੱਕ ਤਾਂ ਇਹ ਜਿਹੜਾ ਹੈਗਾ ਜਦੋਂ ਦਾ ਲਿਆਂਦਾ ਨਾ ਤਾਂ ਇਹ ਸਹੀ ਤਰੀਕੇ ਨਾਲ ਚੱਲਦਾ ਸੀ, ਗੇੜੇ ਕੱਢੀ ਜਾਂਦੇ ਆ, ਕਦੇ ਸਬਸਿਡੀ ਨੂੰ, ਕਦੇ ਇਹਦੀ ਆਪਣਾ ਸਰਵਿਸ ਦੇ ਵਾਸਤੇ, ਕਦੇ ਇਹਦੀਆਂ ਜਿਹੜੀਆਂ ਕੋਈ ਵਿੱਚ ਚੀਜ਼ਾਂ ਪੈਂਦੀਆਂ ਨੇ ਆ ਗਰਾਰੀਆਂ ਜਾਂ ਕੋਈ ਹੋਰ ਪੁਰਜੇ ਪੈਂਦੇ ਆ ਉਹਨਾਂ ਵਾਸਤੇ, ਨਾ ਤੇ ਸਾਨੂੰ ਇਹ ਸਹੀ ਤਰੀਕੇ ਦੇ ਨਾਲ ਕੋਈ ਚੀਜ਼ ਮਿਲੀ ਆ। ਇਸੇ ਕਰਕੇ ਜ਼ਰੂਰ ਬੇਨਤੀ ਕਰਦੇ ਆ ਕਿ ਜਦੋਂ ਤੁਸੀਂ ਕੋਈ ਚੀਜ਼ ਲੈਂਦੇ ਹੋ, ਇੱਕ ਤੇ ਬਿੱਲ ਨਾਲ ਦੀ ਨਾਲ ਲਿਆ ਕਰੋ। ਪੰਜ ਦਸ ਹਜ਼ਾਰ ਰੁਪਈਏ ਦੇ ਲਾਲਚ ਦੇ ਪਿੱਛੇ ਫਿਰ ਇਹ ਕੰਡੇ ਆ ਜਿਹੜੇ ਜ਼ਿਆਦਾ ਬੀਜੇ ਜਾਂਦੇ ਆ। ਹੁਣ ਤੁਸੀਂ ਇਹ ਦੇਖੋ ਵੀ ਸ਼ਾਇਦ ਸਬਸਿਡੀ ਕਰਕੇ ਜੇ ਆਪਦੇ ਨਾਂ ਤੇ ਜਾਂ ਕੋਈ ਹੋਰ ਜੇ ਨਾ ਹੀ ਸਬਸਿਡੀ ਇਹ ਪਚਾਸੀ ਹਜ਼ਾਰ ਦੀ ਸ਼ਾਇਦ ਮੰਗਦੇ, ਸਿੱਧਾ ਬਿੱਲ ਆਪਦੇ ਨਾਂ ਤੇ ਬਣਾਉਂਦੇ, ਇਹਦੇ ਤੇ ਪੈਸੇ ਵੀ ਘੱਟ ਲੱਗਣੇ ਸੀ ਤੇ ਇਹਨਾਂ ਨੂੰ ਹੋ ਸਕਦਾ ਸ਼ਾਇਦ ਅੱਠ ਲੱਖ ਦਸ ਹਜ਼ਾਰ ਦਾ ਨਵਾਂ ਟਰੈਕਟਰ ਵੀ ਨਾ ਖਰੀਦਣਾ ਪੈਂਦਾ। ਪਰ ਫਿਰ ਵੀ ਬੇਨਤੀ ਕਰਦੇ ਹਾਂ ਜ਼ਰੂਰ ਕਿ ਇਸ ਪਰਿਵਾਰ ਦੀ ਸੁਣਵਾਈ ਹੋਣੀ ਚਾਹੀਦੀ ਹੈ। ਦੂਜਾ ਪੱਖ ਆ ਜਿਹੜਾ ਉਹ ਤੁਹਾਡੇ ਸਾਹਮਣੇ ਲਿਆਵਾਂਗੇ। ਹੋਰ ਕੋਈ ਗੱਲਬਾਤ ਕਹਿਣੀ ਹੈ ਜੀ?
ਇੱਕ ਵਾਰ ਅਸੀਂ ਸੱਤ ਕਿੱਲੇ ਆ ਮੁੰਡੇ ਦੇ ਬੀਜਿਆ ਜੀ।
ਆਜੋ ਵੀਰ ਜੀ। ਜਦੋਂ ਦਾ ਲਿਆਂਦਾ?
ਜਦੋਂ ਦਾ ਲਿਆਂਦਾ ਕਿਰਾਏ ਤੇ, ਜਿਵੇਂ ਆਪਾਂ ਕਹਿੰਦੇ ਹਾਂ ਵੀ ਚਲੋ ਸੰਦ ਲੈ ਲੈਂਦੇ ਹਾਂ ਵੀ ਜਿੰਨਾ ਕੁ ਆਪਣੇ ਤੇ ਵੱਧ ਪੈਸੇ ਲੱਗੇ ਕਿਸੇ ਕਿਸਾਨ ਭਰਾ ਦੀ ਬੀਜ ਦਾਂਗੇ, ਕਿਰਾਇਆ ਵਾਲਾਂਗੇ।
ਹੂੰ ਵੀ ਕਿਰਾਇਆ ਵਾਲਾਂਗੇ,
ਸਿਰਫ ਸੱਤ ਕਿੱਲੇ, ਜੇ ਅੱਠਵਾਂ ਕਿੱਲਾ ਕੋਈ ਕੱਢ ਦੇਵੇ ਤਾਂ ਮੈਂ ਜੋ ਕਹਾਂ ਮੈਨੂੰ ਡੰਡ ਲਾਵੇ, ਚਾਹੇ ਦੋ ਲੱਖ ਦਾ ਚੈੱਕ ਭਰ ਲਓ ਜੀ, ਮੈਨੂੰ ਡੰਡ ਲਾ ਅੱਜ ਹੀ।
ਹੂੰ ਹੂੰ ਇਹੀ ਗੱਲ ਹੈ ਜੀ।
ਹਾਂਜੀ, ਸਹੀ।
ਇੰਨੀ ਵਜੇ ਬਸ।
ਮੁੜ ਕੇ ਮੈਂ ਬਜਾਈ ਨਹੀਂ, ਸਹੀ ਚੱਲਿਆ ਨਹੀਂ ਆ ਤਾਂ ਮੇਰੇ ਬਾਣ ਚ ਹੀ ਹੈ।
ਅਸਲ ਦੇ ਵਿੱਚ ਹੂੰ
ਉੱਥੇ ਵੀ ਜੀ ਜਿੰਨਾ ਇਹਦਾ ਫਾਇ- ਕਿਰਾਏ ਦਾ ਬਣਿਆ ਸੀ, ਵੀਹ ਲੀਟਰ ਤੇਲ ਸਾਡੇ ਪੱਲਿਓਂ ਪੈ ਗਿਆ ਜਾਣੀ, ਡੀਜ਼ਲ ਉਦੋਂ ਦੋ ਹਜ਼ਾਰ ਦਾ ਵੱਧ ਹੀ ਖਾ ਗਿਆ।
ਹੂੰ ਹੂੰ ਸਹੀ ਨਹੀਂ ਜੀ।
ਲੈ ਕੇ ਕੁਛ ਨਹੀਂ ਆਏ ਹਾਂਜੀ, ਹੁਣ ਡੇਲਣਾ ਬੀਜੀ ਯਾਰ ਕੀ ਕਣਕ। ਹੁਣ ਉਹ ਮਸ਼ੀਨ ਹੈ ਇਹਦੇ ਤੇ ਜਿਹੜੀ ਉੱਤੇ ਲੱਗਦੀ ਆ, ਉਹਦਾ ਸਾਲ ਬਾਅਦ ਹੀ ਚੱਲਦੀ ਆ ਨਾ ਜੀ।
ਹੂੰ ਹੂੰ
ਹੁਣ ਉਹ ਤੋਂ ਆਪਾਂ ਕੋਈ ਚੀਜ਼ ਪਾਉਂਦੇ ਹਾਂ, ਥੱਲੇ ਡਿੱਗਦੀ ਆ ਉਹਦੇ, ਉਹ ਫੁੱਟ ਗਈਆਂ ਉਹਦੀਆਂ ਚੱਕੜੀਆਂ ਚੁੱਕੜੀਆਂ ਪਈਆਂ ਜੀ।
ਜੀ।
ਆਹ ਦੇਖੋ, ਪਾਉਂਦੇ ਆ ਕੋਈ ਚੀਜ਼ ਪਾਵਾਂਗੇ ਥੱਲੇ ਜਾਓ।
ਹੁਣ ਤੁਸੀਂ ਦੇਖ ਲਓ, ਪਰ ਆਪਾਂ ਦੂਜੀ ਧਿਰ ਦੇ ਨਾਲ ਸੰਪਰਕ ਕਰਾਂਗੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਪੱਖ ਵੀ ਤੁਹਾਡੇ ਸਾਹਮਣੇ ਲਿਆਵਾਂਗੇ।
ਉਹ ਚੱਕਦੇ ਹੁੰਦੇ ਆ ਜੀ ਇਹਦੇ, ਇਹ ਸਾਰੇ ਫੁੱਟ ਗਏ।
ਫੇ- ਜੀ, ਫਿਰ ਜਿਹੜਾ ਦੁੱਧ ਦਾ ਦੁੱਧ ਆ, ਉਹ ਪਾਣੀ ਦਾ ਪਾਣੀ ਹੋਊਗਾ। ਅਸਲ ਦੇ ਵਿੱਚ ਜੇ ਇਹ ਪਰਿਵਾਰ ਸਹੀ ਹੈ ਤਾਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਦੇ ਪੈਸੇ ਕਾਫੀ ਜਿਹੜਾ ਆਰਥਿਕ ਪੱਖ ਤੇ ਇਹਨਾਂ ਦਾ ਨੁਕਸਾਨ ਆ ਜਿਹੜਾ ਉਹ ਜ਼ਰੂਰ ਹੋਇਆ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਜੁੜੇ ਰਹੋ malukatv ਨਾਲ। ਧੰਨਵਾਦ।